ਕੀ ਪਤਾ ਪੁੱਤ ਮੈਨੂੰ।
ਕਿਵੇਂ ਸਿਹਤ ਵਿਗੜੀ, ਕੀ ਦਿੱਕਤਾਂ ਕੀ ਆਈਆਂ ਸੀ ਮਾਤਾ ਜੀ ਦੋਨਾਂ ਨੂੰ? ਕਿਉਂਕਿ ਦੋਨੋਂ
ਨਾ ਹੋ ਗਿਆ ਮੇਰਾ ਪੁੱਤ, ਇਹ ਟਾਈਮ ਤਾਂ ਕੱਲ੍ਹ ਨਹੀਂ ਜਾਣ ਨੂੰ ਆਣਾ ਜੀ।
ਇਹ ਕੋਈ ਸਰਕਾਰ, ਭਗਵੰਤ ਮਾਨ ਦੀ ਸਰਕਾਰ ਜਾਂ ਕੋਈ ਮੰਤਰੀ ਕੋਈ ਵੀ ਨਹੀਂ ਉਰੇ ਆਇਆ।
ਪ੍ਰਸ਼ਾਸਨ ਨੂੰ ਕਿਹੜਾ ਪਹਿਲਾਂ ਕਿਹੜਾ ਪਤਾ ਨਹੀਂ ਹੈਗਾ ਵੀ ਸ਼ਰਾਬ ਤਿਆਰ ਹੋ ਰਹੀ ਹੈ, ਸਭ ਪਤਾ। ਅੱਜ ਇਹਨਾਂ ਨੇ ਬੰਦੇ ਫੜ ਲਏ, ਪਹਿਲਾਂ ਹੀ ਫੜ ਸਕਦੇ ਨੇ। ਸ਼ਰਾਬ ਵਿਕਦੀ ਹੈ ਪਿੰਡਾਂ 'ਚ, ਵਿਕਣੋਂ ਰੋਕ ਸਕਦੇ ਨੇ। ਇਹਨਾਂ ਨੂੰ ਪਤਾ ਵੀ ਕੌਣ ਵੇਚ ਰਿਹਾ, ਕੌਣ ਨਹੀਂ ਵੇਚ ਰਿਹਾ, ਸਭ ਪਤਾ ਇਹਨਾਂ ਨੂੰ। ਅੱਜ ਇਹਨਾਂ ਨੇ ਸਿਰੇ ਤੱਕ ਪਹੁੰਚ ਕਰ ਲਈ ਵੀ ਫਲਾਣਾ ਬੰਦਾ ਸ਼ਰਾਬ ਤਿਆਰ ਕਰ ਰਿਹਾ ਹੈਗਾ, ਪਹਿਲਾਂ ਵੀ ਤਾਂ ਕਰ ਸਕਦੇ ਨੇ ਇਹ।
ਸੰਗਰੂਰ ਦੇ ਵਿੱਚ ਨਕਲੀ ਸ਼ਰਾਬ ਦਾ ਕਹਿਰ ਲਗਾਤਾਰ ਜਾਰੀ ਹੈਗਾ। ਪਹਿਲੇ ਦਿਨ ਗੁੱਜਰਾਂ ਪਿੰਡ ਦੇ ਵਿੱਚ 4 ਮੌਤਾਂ ਹੁੰਦੀਆਂ ਨੇ, ਉਸ ਤੋਂ ਬਾਅਦ ਪ੍ਰਸ਼ਾਸਨ ਹਰਕਤ ਦੇ ਵਿੱਚ ਆਉਂਦਾ ਹੈ, ਟੀਮਾਂ ਲਾਈਆਂ ਜਾਂਦੀਆਂ ਨੇ, ਪਿੰਡ-ਪਿੰਡ ਜਾਂਚ ਹੁੰਦੀ ਹੈ, ਤਾਂ ਉਸ ਤੋਂ ਬਾਅਦ ਢੰਡੋਲੀ ਕਲਾਂ ਪਿੰਡ ਦੇ ਵਿੱਚ ਵੀ ਮਾਮਲੇ ਸਾਹਮਣੇ ਆਉਂਦੇ ਨੇ। ਗਿਣਤੀ ਮਰਨ ਵਾਲਿਆਂ ਦੀ 8 ਹੋ ਜਾਂਦੀ ਹੈ ਤੇ 12 ਦਾ ਹੁਣ ਇਸ ਸਮੇਂ ਹਸਪੀਟਲ ਦੇ ਵਿੱਚ ਇਲਾਜ ਚੱਲ ਰਿਹਾ। 8 ਦਾ ਇਲਾਜ ਜਿਹੜਾ ਪਟਿਆਲਾ ਦੇ ਰਜਿੰਦਰਾ ਹਸਪੀਟਲ ਦੇ ਵਿੱਚ ਚੱਲ ਰਿਹਾ ਕਿ 4 ਦਾ ਸੰਗਰੂਰ ਦੇ ਹਸਪੀਟਲ ਦੇ ਵਿੱਚ। ਪਰ ਇੱਕ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਇਹ ਸੰਗਰੂਰ ਦੇ ਢੰਡੋਲੀ ਖੁਰਦ ਪਿੰਡ ਦੀਆਂ ਤਸਵੀਰਾਂ ਨੇ, ਜਿੱਥੇ ਬਾਪ ਪੁੱਤ ਦੋਨਾਂ ਵੱਲੋਂ ਜਿਹੜਾ ਇਹ ਸ਼ਰਾਬ ਦਾ ਸੇਵਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦੀ ਸਿਹਤ ਵਿਗੜੀ। ਬੇਟੇ ਨੇ ਥੋੜ੍ਹੀ ਜ਼ਿਆਦਾ ਸ਼ਰਾਬ ਲਈ, ਜਿਸ ਤੋਂ ਬਾਅਦ ਕਹਿ ਸਕਦੇ ਕਿ ਉਹਨਾਂ ਦੀ ਸਿਹਤ ਜ਼ਿਆਦਾ ਵਿਗੜੀ, ਰਜਿੰਦਰਾ ਹਸਪੀਟਲ ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਪਿਤਾ ਦਾ ਇਲਾਜ ਰਜਿੰਦਰਾ ਹਸਪੀਟਲ ਦੇ ਵਿੱਚ ਚੱਲ ਰਿਹਾ। ਘਰ ਦੇ ਵਿੱਚ ਮਾਂ, ਪਤਨੀ, ਦੋ ਛੋਟੇ ਬੱਚੇ ਨੇ, ਮਹਿਜ ਇੱਕ 3 ਸਾਲ ਦਾ ਬੇਟਾ, ਇੱਕ ਛੋਟੀ ਬੱਚੀ ਹੈਗੀ, ਜਿਸ ਨੂੰ ਲੈ ਕੇ ਘਰ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਹੋਵੇਗਾ, ਕਿਉਂਕਿ ਪਿਤਾ ਹਸਪੀਟਲ ਦੇ ਵਿੱਚ ਜੇਰੇ ਇਲਾਜ ਆ ਤੇ ਮਾਂ ਦਾ ਜਿਹੜਾ ਬੁਰਾ ਹਾਲ ਆ ਤੇ ਨਾਲ ਦੀ ਨਾਲ ਕਹਿ ਸਕਦੇ ਆਂਗੇ ਕਿ ਜਿਹੜਾ ਬੇਟਾ ਹੈਗਾ ਉਹਦੀ ਜਿਹੜੀ ਡੈਥ ਹੋ ਚੁੱਕੀ ਆ। ਪਰ ਹਜੇ ਵੀ ਕਈ ਜ਼ਿੰਦਗੀਆਂ ਹਸਪੀਟਲ ਦੇ ਵਿੱਚ ਜੇਰੇ ਇਲਾਜ ਨੇ। ਪਾਤੜਾਂ ਦੇ, ਪਟਿਆਲਾ ਦੇ ਪਾਤੜਾਂ ਦੇ ਇੱਕ ਪਿੰਡ ਦੇ ਵਿੱਚ ਇਹ ਕਾਰੋਬਾਰ ਹੋਇਆ, ਜਿਹੜਾ ਪੁਲਿਸ ਨੇ ਖੁਲਾਸਾ ਕੀਤਾ ਕਿ ਇੱਕ ਪਿੰਡ ਦੇ ਵਿੱਚ ਨਕਲੀ ਸ਼ਰਾਬ ਬਣਾਉਣ ਦਾ ਜਿਹੜਾ ਕੰਮ ਹੋ ਰਿਹਾ ਸੀ। 200 ਲੀਟਰ ਐਥਾਨੋਲ ਜਿਹੜਾ ਉਹ ਬਰਾਮਦ ਕੀਤਾ ਗਿਆ। ਖਾਲੀ ਬੋਤਲਾਂ, ਢੱਕਣ, ਉਹਨਾਂ ਨੂੰ ਲੱਗਣ ਵਾਲੀਆਂ ਸੀਲਾਂ ਸੀ ਜਿਹੜੀਆਂ, ਪ੍ਰਿੰਟਰ ਜਿਹੜੇ ਕਿ ਲੇਬਲ ਤਿਆਰ ਹੁੰਦੇ ਸੀ, ਕਿਉਂਕਿ ਭਾਵੇਂ ਕਿ ਉਹ ਸਾਹੀ ਨਾਮ ਦਾ ਜਿਹੜਾ ਇੱਕ ਮਾਰਕਾ ਸੀ, ਹਰਿਆਣਾ ਦਾ ਸੀ, ਪਰ ਉਹ ਤਿਆਰ ਪੰਜਾਬ ਦੇ ਇੱਕ ਪਿੰਡ ਦੇ ਵਿੱਚ ਹੋ ਰਿਹਾ ਸੀ। ਆਰੋਪੀ ਨੇ ਮੰਨਿਆ ਕਿ YouTube ਤੋਂ ਆਈਡੀਆ ਮਿਲਿਆ, ਫਿਰ 50 ਰੁਪਈਆਂ ਦੀ ਤਿਆਰ ਹੋਈ ਬੋਤਲ 70 ਤੋਂ 80 ਰੁਪਈਆਂ ਦੇ ਵਿੱਚ ਅੱਗੇ ਵੇਚੀ। ਪਰ ਲੇਕਿਨ 50 ਰੁਪਈਆਂ ਦੀ ਵੇਚੀ ਹੋਈ ਬੋਤਲ ਆ ਜਿਹੜੀ ਉਹ ਬੇਸ਼ਕੀਮਤੀ ਜਾਨਾਂ ਦੇ ਉੱਪਰ ਭਾਰੀ ਪਈ ਆ। ਉਹਨਾਂ ਨੇ ਕਈ ਘਰ ਨੇ ਜਿਹੜੇ ਉਹ ਉਜਾੜ ਕੇ ਰੱਖ ਦਿੱਤੇ। ਪਿੰਡ ਦੇ ਲੋਕਾਂ ਵੱਲੋਂ ਨੈਸ਼ਨਲ ਹਾਈਵੇ ਜਿਹੜਾ ਕਹਿ ਸਕਦੇ ਹਾਂ ਕਿ ਲੁਧਿਆਣੇ ਨੂੰ ਹਰਿਆਣਾ ਦੇ ਨਾਲ ਜੋੜਦਾ, ਕੱਲ੍ਹ ਬੰਦ ਰੱਖਿਆ, ਕਿਉਂਕਿ ਉਹ ਪਰਿਵਾਰਾਂ ਨੂੰ ਮੁਆਵਜ਼ੇ ਦੀ ਮੰਗ ਕਰ ਰਹੇ ਨੇ ਕਿ ਪਰਿਵਾਰਾਂ ਦੇ ਵਿੱਚ ਕਮਾਉਣ ਵਾਲੇ ਉਹੀ ਸੀ ਜਿਨ੍ਹਾਂ ਦਾ ਉਹ ਅੱਜ ਇਸ ਦੁਨੀਆ ਤੋਂ ਚਲੇ ਗਏ ਨੇ। ਭਾਵੇਂ ਕਿ ਪੁਲਿਸ ਧਰਪਕੜ ਕਰ ਰਹੀ ਹੈ, 4 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, 302 ਦਾ ਮਾਮਲਾ ਦਰਜ ਕੀਤਾ ਗਿਆ ਹੈਗਾ, ਪਰ ਲੇਕਿਨ ਇਸ ਪਰਿਵਾਰਾਂ ਬਾਰੇ ਤੁਸੀਂ ਸਮਝ ਸਕਦੇ ਹੋ ਕਿ ਉਸ ਮਾਂ ਦੇ ਉੱਪਰ ਕੀ ਬੀਤ ਰਹੀ ਹੋਵੇਗੀ, ਉਸ ਪਤਨੀ ਦੇ ਉੱਪਰ ਕੀ ਬੀਤ ਰਹੀ ਹੋਵੇਗੀ ਜਿਸ ਦੀ ਗੋਦੀ ਦੇ ਵਿੱਚ ਛੋਟਾ ਬੱਚਾ ਹੈਗਾ। ਮਾਤਾ ਜੀ, ਪਰ ਸਮਾਂ ਤਾਂ ਨਹੀਂ ਹੈਗਾ ਇਹ ਗੱਲ ਕਰਨ ਦਾ, ਪਰ ਇੱਕ ਸ਼ਰਾਬ ਕਦੋਂ ਪਹਿਲਾਂ ਵੀ ਪੀਂਦੇ ਸੀ ਜਾਂ ਇਹ ਸ਼ਰਾਬ ਕਿੱਥੋਂ ਲੈ ਕੇ ਆਏ ਸੀ ਜਿਹੜੀ?
ਕੀ ਪਤਾ ਪੁੱਤ ਮੈਨੂੰ।
ਕਿਵੇਂ ਸਿਹਤ ਵਿਗੜੀ, ਕੀ ਦਿੱਕਤਾਂ ਕੀ ਆਈਆਂ ਸੀ ਮਾਤਾ ਜੀ ਦੋਨਾਂ ਨੂੰ? ਕਿਉਂਕਿ ਦੋਨੋਂ
ਖਤਰਨਾ ਹੋ ਗਿਆ ਮੇਰਾ ਪੁੱਤ, ਇਹ ਟਾਈਮ ਤਾਂ ਕੱਲ੍ਹ ਨਹੀਂ ਜਾਣ ਨੂੰ ਬਣਾ ਰਹੀ ਸੀ, ਅੱਖਾਂ ਤੋਂ ਅੰਨ੍ਹਾ ਹੋ ਗਿਆ।
ਦੇਖਣ ਨੂੰ ਹਟ ਗਿਆ ਸੀ ਉਹਨਾਂ ਨੂੰ।
ਬੜੀਆਂ ਅੱਖਾਂ ਨਾ ਪਾ।
ਤੁਸੀਂ ਪੁੱਛਿਆ ਉਹਨਾਂ ਨੂੰ ਕਿ ਇਹ ਸ਼ਰਾਬ ਕਿਹੜੇ ਪਿੰਡ ਤੋਂ ਕਿੱਥੋਂ ਲੈ ਕੇ ਆਏ ਸੀ?
ਲੈ ਗੁੱਜਰਾਂ ਤੋਂ ਆਈ ਤੀ ਬਈ।
ਕੰਮ ਕਰਦੇ ਸੀ ਉਸੇ ਉਧਰ ਏਰੀਏ 'ਚ ਜਾਂ ਉੱਥੇ, ਕਿਉਂਕਿ ਗੁੱਜਰਾਂ ਤੁਹਾਡੇ ਤੋਂ ਥੋੜਾ ਦੂਰ ਪੈ ਜਾਂਦਾ।
ਹਾਏ, ਕੰਮ ਕੁੰਮ ਤੇ ਜਾ ਰਹੀ ਤੀ ਬਾਈ ਕਿਸੇ ਜਵਾਕਾਂ ਨੂੰ।
ਸਮਝ ਸਕਦੇ ਹਾਂ ਕਿਉਂਕਿ ਮਾਂ ਦਾ ਉਹ ਦਰਦ ਹੈਗਾ, ਕਿਉਂਕਿ ਪੁੱਤ ਗਵਾਇਆ ਹੈਗਾ, ਜਿਹੜਾ ਪਤੀ ਹੈਗਾ ਉਹ ਹਸਪੀਟਲ ਦੇ ਵਿੱਚ ਜੇਰੇ ਇਲਾਜ ਆ। ਪਰ ਸਵਾਲ ਇੱਥੇ ਕਈ ਵੱਡੇ ਖੜੇ ਹੁੰਦੇ ਨੇ ਕਿ ਕਿਸ ਤਰ੍ਹਾਂ ਇੱਕ ਘਰ ਦੇ ਵਿੱਚ ਬੜੀ ਆਸਾਨ ਤਰੀਕੇ ਦੇ ਨਾਲ ਮੌਤ ਦਾ ਸਮਾਨ ਤਿਆਰ ਹੁੰਦਾ, ਫਿਰ ਉਹ ਪਿੰਡਾਂ ਤੱਕ ਪਹੁੰਚ ਜਾਂਦਾ। ਫਿਰ ਉਹ ਕਿਉਂਕਿ ਜੋ ਮਜ਼ਦੂਰੀ ਮਿਹਨਤ ਮਜ਼ਦੂਰੀ ਕਰਨ ਵਾਲੇ ਪਰਿਵਾਰ ਹੁੰਦੇ ਨੇ, ਉਹਨਾਂ ਨੂੰ ਲਾਲਚ ਹੁੰਦਾ ਕਿ 200-300 ਰੁਪਏ ਦੀ ਦਿਹਾੜੀ ਬਣਦੀ ਆ, ਜੇ ਅਗਰ 100-150 ਰੁਪਏ ਦੇ ਵਿੱਚ ਬੋਤਲ ਮਿਲ ਰਹੀ ਆ ਤਾਂ ਉਹ ਸ਼ਰਾਬ ਪੀ ਲੈਂਦੇ ਨੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹ ਕਿਸ ਤਰ੍ਹਾਂ ਇੱਕ ਜ਼ਹਿਰ ਨੂੰ ਨਿਗਲ ਰਹੇ ਨੇ, ਕਿਉਂਕਿ ਜਦੋਂ ਉਹ ਘਰ ਦੇ ਵਿੱਚ ਤਿਆਰ ਹੁੰਦੀ ਆ ਤਾਂ ਉਸਦੀ ਕੋਈ ਸੀਮਾ ਨਹੀਂ ਹੁੰਦੀ ਕਿ ਉਸ ਦੇ ਵਿੱਚ ਅਲਕੋਹਲ ਦੀ ਮਾਤਰਾ ਕਿੰਨੀ ਹੈ, ਕਿਉਂਕਿ ਐਥਾਨੋਲ ਵਰਤਿਆ ਗਿਆ ਗਾ। ਜਿਹੜਾ ਐਥਾਨੋਲ ਆ ਤੁਸੀਂ ਘਰ ਦੇ ਵਿੱਚ ਨਹੀਂ ਰੱਖ ਸਕਦੇ, ਇੱਕ ਲਾਇਸੈਂਸ ਲੈਣਾ ਪੈਂਦਾ। ਪਰ ਇਹ ਐਥਾਨੋਲ ਹਰਮਨ ਕੋਲ ਕਿਸ ਤਰ੍ਹਾਂ ਆਇਆ, ਗੁਰਲਾਲ ਤੱਕ ਸਪਲਾਈ ਹੋਈ, ਅੱਗੇ ਮਨੀ ਜਾਂ ਸੁਖਵਿੰਦਰ ਨਾਮ ਦੇ ਜਿਹੜੇ ਬੰਦਿਆਂ ਦਾ ਨਾਮ ਪੁਲਿਸ ਨੇ ਲਿਆ, ਉਹਨਾਂ ਤੱਕ ਇਹ ਪਹੁੰਚ ਹੁੰਦੀ ਹੈ। ਤਾਂ ਇਸੇ ਤਰ੍ਹਾਂ ਇਹ ਕਈ ਘਰ ਨੇ ਜਿਹੜੇ ਇਸ ਨਕਲੀ ਸ਼ਰਾਬ ਨੇ ਜਿਹੜੇ ਉਜਾੜੇ ਨੇ। ਪਿੰਡ ਦੇ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਕਦੋਂ ਤੋਂ ਲੱਗਿਆ, ਕਿੱਥੋਂ ਲੱਗਿਆ, ਕਿਸ ਤੁਸੀਂ ਰਿਸ਼ਤੇਦਾਰ ਉਹਨਾਂ ਦੇ?
ਬਾਹਰੋਂ।
ਭਾਈ, ਇਹਨਾਂ ਨੂੰ ਦਿੱਕਤ ਕੀ ਆਈ ਸੀ ਇਹਨਾਂ ਨੂੰ ਜ਼ਿਆਦਾ ਦੋਨਾਂ ਨੂੰ?
ਸਾਨੂੰ ਤਾਂ ਪਤਾ ਨਹੀਂ, ਇੱਥੇ ਬਾਹਰੋਂ ਆਏ।
ਅੱਖਾਂ ਤੋਂ ਦਿਖਣਾ ਬੰਦ ਹੋਇਆ ਜੀ, ਸਭ ਤੋਂ ਪਹਿਲਾਂ ਅੱਖਾਂ ਤੋਂ ਦਿਖਣਾ ਬੰਦ ਹੋਇਆ ਉਹਨਾਂ ਨੂੰ।
ਤੇ ਹੁਣ ਤੱਕ ਕੋਈ ਆਇਆ ਮਿਲਣ ਤੁਹਾਡੇ ਤੱਕ ਉਰੇ?
ਸਾਡੇ ਲਈ ਕੋਈ ਪ੍ਰਸ਼ਾਸਨ ਕੋਈ ਵੀ ਨਹੀਂ ਆਇਆ, ਪ੍ਰਸ਼ਾਸਨ ਸਾਡਾ ਕੋਈ ਨਹੀਂ ਆਇਆ, ਕੋਈ ਪੁਲਿਸ ਮੁਲਾਜ਼ਮ ਕੋਈ ਨਹੀਂ ਸਾਡੇ ਲਈ ਪਹੁੰਚਿਆ ਹੈਗਾ।
ਪ੍ਰਸ਼ਾਸਨ ਕਹਿ ਰਿਹਾ ਕਿ ਕੱਲ ਘਰੇ ਆਏ ਸੀ, ਉਹ ਲੈ ਕੇ ਵੀ ਉਹ ਗਏ ਨੇ।
ਉਹ ਤਾਂ ਮੌਕੇ ਮੌਕੇ ਤੇ ਆ ਕੇ ਲੈ ਕੇ ਗਏ ਨੇ, ਉਦੋਂ ਬਾਅਦ ਤਾਂ ਨਹੀਂ ਕੋਈ ਆਇਆ ਸਾਡੇ ਕੋਲ।
ਬਾਅਦ ਤੁਹਾਨੂੰ ਕੋਈ ਮਿਲਣ ਨਹੀਂ ਆਇਆ?
ਵੀ ਜੇ ਕਹੀਏ ਕੋਈ ਸਰਕਾਰ ਭਗਵੰਤ ਮਾਨ ਦੀ ਸਰਕਾਰ ਜਾਂ ਕੋਈ ਮੰਤਰੀ ਕੋਈ ਵੀ ਨਹੀਂ ਉਰੇ ਆਇਆ।
ਮੰਗ ਕੀ ਕਰਦੇ ਹੋ ਬਾਈ ਜੀ ਤੁਸੀਂ, ਕਿਉਂਕਿ ਬਹੁਤ ਵੱਡਾ ਨੁਕਸਾਨ ਹੋਇਆਗਾ, 8 ਜ਼ਿੰਦਗੀਆਂ ਚਲੀਆਂ ਗਈਆਂ, ਕੁਝ ਦਾ ਇਲਾਜ ਹਸਪੀਟਲ ਚੱਲ ਰਿਹਾ, ਉਹ ਵੀ ਮਤਲਬ ਕਿ ਇਲਾਜ ਦੇ ਅਧੀਨ ਨੇ।
ਇਹਦਾ ਬਸ ਜਵਾਕਾਂ ਦੀ ਪੈਨਸ਼ਨ ਪੁਨਸ਼ਨ ਲੱਗ ਜੀ, ਨੌਕਰੀ ਮਿਲ ਜੇ ਇਹਨਾਂ ਘਰ ਵਾਲੀ ਨੂੰ ਜੀ, ਬਸ ਹੋਰ ਕੀ ਮੰਗ ਹੈ, ਇਹੀ ਮੰਗ ਹੈ ਜੀ ਸਾਡੀ ਤਾਂ।
ਬਾਈ ਜੀ, ਕਿਵੇਂ ਦੇਖਦੇ ਹੋ ਕਿ ਘਰ ਦੇ ਵਿੱਚ ਸ਼ਰਾਬ ਤਿਆਰ ਹੁੰਦੀ ਹੈ, ਪੁਲਿਸ ਨੇ ਅੱਜ ਬੰਦੇ ਨੇ ਜਿਹੜੇ 4 ਬੰਦੇ ਫੜੇ ਨੇ, ਉਹ ਕਹਿੰਦੇ ਸੀ ਕਿ 50 ਕੁ ਰੁਪਈਆ ਦੀ ਬੋਤਲ ਤਿਆਰ ਕਰ ਲੈਂਦੇ ਆ, 70-80 ਦੀ ਅੱਗੇ ਵੇਚ ਦਿੰਦੇ ਆ।
ਇਹ ਤਾਂ ਪ੍ਰਸ਼ਾਸਨ ਨੂੰ ਕਿਹੜਾ ਪਹਿਲਾਂ ਕਿਹੜਾ ਪਤਾ ਨਹੀਂ ਹੈਗਾ ਵੀ ਸ਼ਰਾਬ ਤਿਆਰ ਹੋ ਰਹੀ ਹੈ, ਸਭ ਪਤਾ। ਅੱਜ ਇਹਨਾਂ ਨੇ ਬੰਦੇ ਫੜ ਲਏ, ਪਹਿਲਾਂ ਹੀ ਫੜ ਸਕਦੇ ਨੇ। ਸ਼ਰਾਬ ਵਿਕਦੀ ਹੈ ਪਿੰਡਾਂ 'ਚ, ਵਿਕਣੋਂ ਰੋਕ ਸਕਦੇ ਨੇ। ਇਹਨਾਂ ਨੂੰ ਪਤਾ ਵੀ ਕੌਣ ਵੇਚ ਰਿਹਾ, ਕੌਣ ਨਹੀਂ ਵੇਚ ਰਿਹਾ, ਸਭ ਪਤਾ ਇਹਨਾਂ ਨੂੰ। ਅੱਜ ਇਹਨਾਂ ਨੇ ਸਿਰੇ ਤੱਕ ਪਹੁੰਚ ਕਰ ਲਈ ਵੀ ਫਲਾਣਾ ਬੰਦਾ ਸ਼ਰਾਬ ਤਿਆਰ ਕਰ ਰਿਹਾ ਹੈਗਾ। ਪਹਿਲਾਂ ਵੀ ਤਾਂ ਕਰ ਸਕਦੇ ਨੇ ਇਹ, ਪਹਿਲਾਂ ਵੀ ਟੀਮਾਂ ਤਾਂ ਲਾ ਸਕਦੇ ਨੇ ਇਹ। ਜਦੋਂ ਪਿੰਡਾਂ 'ਚ ਆਮ ਸ਼ਰਾਬ ਇਹਨਾਂ ਨੂੰ ਸਭ ਪਤਾ ਵੀ ਵਿਕਦੀ ਹੈਗੀ।
ਹੁਣ ਹਰੇਕ ਪਿੰਡ 'ਚ ਬਲੈਕ ਹੋ ਰਹੀ ਹੈ, ਹਰਿਆਣੇ ਵਾਲੀ ਜੀ, ਇਹਨਾਂ ਨੂੰ ਗੌਰਮੈਂਟ ਨੂੰ ਸਭ ਨੂੰ ਪਤਾ ਹੈ, ਦੜਬੇ ਪੁਲਿਸ ਮੁਲਾਜ਼ਮ ਨੂੰ ਸਭ ਨੂੰ ਹਰੇਕ ਨੂੰ ਪਤਾ ਵੀ ਕਿੱਥੇ ਸ਼ਰਾਬ ਵਿਕ ਰਹੀ ਹੈ। ਪਹਿਲਾਂ ਵੀ ਫੜ ਸਕਦੇ ਨੇ ਇਹ। ਹੁਣ ਇਹ
ਲੋਕ ਸਸਤੀ ਦਾ ਲਾਲਚ ਕਰਕੇ, ਗਰੀਬੀ ਆਉਣ ਕਰਕੇ, ਲੋਕ ਸਸਤੀ ਦਾ ਲਾਲਚ ਕਰਕੇ
ਮੈਂ ਉਹੀ ਗੱਲ ਕਰ ਰਿਹਾ ਸੀ, ਕਿਉਂਕਿ ਜਦੋਂ ਇੱਕ ਮਜ਼ਦੂਰੀ ਕਰਨ ਵਾਲਾ ਜਿਹੜਾ ਪਰਿਵਾਰ ਆ, ਉਹਨੂੰ ਲੱਗਦਾ ਕਿ 200-300-400 ਰੁਪਏ ਦਿਹਾੜੀ ਆ, ਜੇ 400 ਦੀ ਬੋਤਲ ਉਹ ਨਹੀਂ ਖਰੀਦ ਸਕਦਾ ਕਿਉਂਕਿ ਉਸਨੇ ਘਰ
ਨਾ ਖਰੀਦ ਨਹੀਂ ਸਕਦਾ ਜੀ। ਸਸਤੀ ਦੇ ਲਾਲਚ ਕਰਕੇ ਉਹ ਇੱਥੋਂ ਲੈ ਕੇ ਆਪਣੇ ਲੋਕਲ ਬੰਦੇ ਤੋਂ ਲੈ ਕੇ ਪੀ ਲੈਂਦਾ ਹੈਗਾ, ਪਰ ਉਹਨੂੰ ਆਪਣੀ ਸਿਹਤ ਦਾ ਨਹੀਂ ਪਤਾ ਹੁੰਦਾ।
ਤੁਹਾਡੇ ਪਿੰਡ ਦੇ ਬਾਈ ਜੀ ਕਿੰਨੇ ਬੰਦੇ ਨੇ ਦਾਖਲ ਜਾਂ ਟੋਟਲ ਕਿੰਨੇ ਬੰਦੇ ਜਿਹੜੇ?
ਸਾਡੇ ਪਿੰਡ ਦੇ ਦੋ ਜਣਿਆਂ ਦੀ ਜਾਨ ਜਾ ਚੁੱਕੀ ਹੈ, ਇੱਕ ਜਣਾ ਹਸਪਤਾਲ 'ਚ ਭਰਤੀ ਹੈ।
ਇਹ ਪਰਿਵਾਰ ਦੇ ਤਾਂ ਦੋਨੋਂ ਬਾਪ ਪੁੱਤ ਸੀ।
ਦੋਨੋਂ ਬਾਪ ਪੁੱਤ ਸੀ ਤੇ ਬਾਪ ਹਸਪਤਾਲ 'ਚ ਦਾਖਲ ਹੈਗਾ, ਪੁੱਤ ਦੀ ਡੈਥ ਹੋ ਚੁੱਕੀ ਹੈ।
ਅੱਛਾ, ਇਹ ਫਿਰ ਬਾਈ ਜੀ ਸ਼ਰਾਬ ਮਤਲਬ ਕਿ ਸੰਪਰਕ 'ਚ ਕਿਵੇਂ ਆਇਆ? ਜਿਵੇਂ ਕਹਿ ਰਹੇ ਗੁੱਜਰਾਂ 'ਚ ਵਿਕਦੀ ਸੀ, ਗੁੱਜਰਾਂ ਦਾ ਤਾਂ ਪਿੰਡ ਦੇ ਬੰਦੇ ਵੇਚ ਰਹੇ ਸੀ, ਜਿਹੜਾ ਤੇ ਉੱਪਰ ਇਲਜ਼ਾਮ ਲੱਗਿਆ ਗਿਆ ਵੀ ਉਹ ਵੇਚ ਸਪਲਾਈ ਕਰ ਰਹੇ, ਤੇ ਇਹ ਸੰਪਰਕ 'ਚ ਕਿਵੇਂ ਆ ਗਈ ਇਹਨਾਂ ਕੋਲ ਦਾਰੂ ਰੇਟ ਢੋਲੀ?
ਆਮ ਆਪਣੀ ਜਾਣ ਪਛਾਣ ਹੁੰਦੀ ਹੈ, ਆਮ ਨਾਲ ਲੱਗਦਾ 3 ਕਿਲੋਮੀਟਰ ਪਿੰਡ ਹੈਗਾ, ਉਹ ਬੰਦੇ ਨਾਲ ਸੰਪਰਕ 'ਚ ਹੋ ਗਿਆ ਬਸ। ਵੀ ਆਮ ਮਤਲਬ ਜਦੋਂ ਖੇਤ ਦਾ ਗੁਆਂਢ ਹੈਗਾ, ਉੱਥੇ ਜਾਂਦੇ ਆਉਂਦੇ ਆ ਵੀ ਉਹ ਬੰਦਾ ਸ਼ਰਾਬ ਵੇਚਦਾ, ਇਹ ਜਾ ਕੇ ਲਿਆਇਆ ਸ਼ਰਾਬ।
ਬਿਲਕੁਲ ਸਾਫ਼ ਤੌਰ ਤੇ ਲੋਕ ਮੰਗ ਕਰ ਰਹੇ ਨੇ ਕਿ ਸਰਕਾਰ ਦਾ ਕੋਈ ਨੁਮਾਇੰਦਾ ਉਹਨਾਂ ਤੱਕ ਨਹੀਂ ਪਹੁੰਚਿਆ। ਉਹ ਕਹਿ ਰਹੇ ਨੇ ਕਿ ਇੱਕ ਪਰਿਵਾਰ ਦੇ ਵਿੱਚ ਕਮਾਉਣ ਵਾਲੇ ਉਹੀ ਸੀ, ਤਾਂ ਪਰਿਵਾਰ ਦੇ ਪਤਨੀ ਨੂੰ, ਬੱਚਿਆਂ ਨੂੰ ਪੈਨਸ਼ਨ ਜਾਂ ਕੋਈ ਨੌਕਰੀ ਜਾਂ ਕੋਈ ਮੁਆਵਜ਼ੇ ਦਾ ਜਿਹੜਾ ਐਲਾਨ ਹੋਵੇ। ਤਾਂ ਵੱਡੀ ਗੱਲ ਉਹਨਾਂ ਨੇ ਇਹ ਕਹੀ ਕਿਉਂਕਿ ਸ਼ਰਾਬ ਸਸਤੀ ਦੇ ਲਾਲਚ ਦੇ ਵਿੱਚ ਜਿਹੜਾ ਸਭ ਕੁਝ ਹੋਇਆ, ਕਿਉਂਕਿ ਜਦੋਂ ਸਸਤੀ ਸ਼ਰਾਬ ਮਹਿਜ਼ 100 125 ਦੀ ਬੋਤਲ ਜਦੋਂ ਵਿਕਦੀ ਹੈਗੀ, ਤਾਂ ਇਸੇ ਦੇ ਲਾਲਚ ਦੇ ਵਿੱਚ ਜਿਹੜੇ ਇਹ ਮਜ਼ਦੂਰ ਪਰਿਵਾਰ ਨੇ ਉਹ ਸ਼ਰਾਬ ਖਰੀਦ ਲੈਂਦੇ ਨੇ, ਪਰ ਉਹਨਾਂ ਨੂੰ ਨਹੀਂ ਪਤਾ ਕਿ ਉਹਨਾਂ ਦੀ ਜ਼ਿੰਦਗੀ ਦੇ ਉੱਪਰ ਇਹ ਕਿੰਨੀ ਭਾਰੂ ਜਿਹੜੀ ਉਹ ਪੈ ਜਾਂਦੀ ਹੈ। ਕੈਮਰਾਮੈਨ ਬਲਬੀਰ ਦੇ ਨਾਲ ਵਿੱਕੀ ਬੁੱਲਰ, Punjab Tak, ਸੰਗਰੂਰ।